ਇੱਧਰੋਂ ਸੁਣ ਕੇ ਮੈਂ ਉੱਧਰ ਵੀ ਜਾ ਕੇ ਦੱਸ ਦੇਵਾਂ ਵੀ ਉਹਨਾਂ ਵੱਲੋਂ ਕੰਮ ਪੱਕਾ, ਤੁਹਾਡੇ ਵੱਲੋਂ ਵੀ ਕੰਮ ਪੱਕਾ। ਹੁਣ ਉਹਦੀ ਮੰਮੀ ਆਏਗੀ, ਫੇਰ ਉਹਨਾਂ ਤਰੀਕ ਪੱਕੀ ਕਰ ਦੇਣੀ।
ਬਸ, ਬਸ।
ਤੇ ਤੁਸੀਂ ਵੀ ਆਪਣੀ ਤਰੀਕ ਸੋਚ ਲਓ ਕਦੋਂ ਕਰਨਾ।
ਬਸ ਇਹ ਆ ਵੀ ਬੰਦੇ ਚੰਗੇ ਹੋਣੇ ਚਾਹੀਦੇ, ਸੇਵਾ ਪਾਣੀ ਵਧੀਆ ਕਰਵਾ ਦਿਓ ਸਾਡੀ।
ਪੁੱਤ।
ਬਾਕੀ ਕੁੜੀ ਵੱਲੋਂ ਸਾਨੂੰ ਕੋਈ ਕਮੀ ਨਹੀਂ ਲੱਗਣ ਦੀ।
ਕਿਸੇ ਚੀਜ਼ ਦੀ ਕਮੀ ਨਹੀਂ ਆਊਗੀ। ਜੇ ਆਊਗੀ ਨਾ, ਮੈਂ ਨਾਲ ਹੋਣਾ ਤੁਹਾਡੇ, ਉਸੇ ਵੇਲੇ ਕਹਿ ਕੇ ਉੱਥੇ ਹਾਜ਼ਰ ਕਰਵਾਵਾਂਗੀ ਚੀਜ਼।
ਬਸ।
ਵੀ ਆਹ ਚੀਜ਼ ਆਉਣੀ ਚਾਹੀਦੀ ਆ, ਇੱਥੇ ਕਿਉਂ ਨਹੀਂ ਆਈ?
ਸਾਨੂੰ ਪਤਾ ਹੀ ਨਾ, ਇੱਕ ਦੋ ਤੁਸੀਂ ਰਿਸ਼ਤੇ ਕਰਾਏ, ਬੜੇ ਵਧੀਆ ਕਰਾਏ, ਤਾਂ ਹੀ ਮੰਮੀ ਦਾ ਤੁਹਾਡੇ ਵੱਲ ਧਿਆਨ ਹੀ, ਤਾਂ ਹੀ ਤੁਹਾਨੂੰ ਫੋਨ ਕਰਕੇ ਸੱਦਿਆ।
ਕਮੀ ਕਿਸੇ ਚੀਜ਼ ਦੀ ਨਹੀਂ ਆਊਗੀ, ਜਿੱਦਾਂ ਤੁਸੀਂ ਕਹੋਗੇ ਨਾ, ਓਦਾਂ ਕਰਨਗੇ।
ਬਸ ਕੁੜੀ ਵੀ ਸਾਡੇ ਘਰ ਆ ਕੇ ਰਾਜ ਹੀ ਕਰੇਗੀ, ਉਹਨੂੰ ਵੀ ਇਸ ਚੀਜ਼ ਘਰ ਵਿੱਚ ਕੋਈ ਕਮੀ ਨਹੀਂ ਮਿਲੇਗੀ।
ਵਧੀਆ ਪੁੱਤ, ਫਿਰ ਸਗੋਂ ਸਿਫਤ ਹੀ ਹੋਏਗੀ ਤੁਹਾਡੀ ਰਿਸ਼ਤੇਦਾਰਾਂ ਦੀ, ਪਿਆਰ ਵਧੇਗਾ ਨਾਲੇ।
ਹੁਣ ਤੁਸੀਂ ਦੱਸੋ, ਮੈਂ ਤੁਹਾਡੇ ਵਾਸਤੇ ਚਾਹ ਬਣਾਵਾਂ ਕਿ ਦੁੱਧ ਬਣਾਵਾਂ ਕਿ ਕੌਫੀ ਬਣਾਵਾਂ?
ਉਹ ਤਾਂ ਜੇ ਕੁਛ ਵੀ ਨਾ ਬਣਾ ਤੇ ਮੰਮੀ ਤੇ ਤੇਰੀ ਘਰ ਨਹੀਂ ਹੈਗੀ, ਜੇ ਹੁੰਦੀ ਤੇ ਮੈਂ ਹੋਰ ਬਹਿ ਜਾਂਦੀ, ਤੇ ਮੇਰਾ ਇਰਾਦਾ ਮੈਂ ਉੱਧਰ ਜਾਵਾਂ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂ। ਚਲੋ ਵੀ ਦੋਵਾਂ ਵੱਲੋਂ ਹਾਂ ਹੋ ਗਈ ਆ, ਹੁਣ ਆਪਣਾ ਤੁਸੀਂ ਤਰੀਕ ਤਰਾਕ ਸੋਚ ਲਓ, ਤੁਸੀਂ ਵੀ ਮੈਨੂੰ ਦੱਸ ਦਿਓ ਤੇ ਉਹ ਵੀ ਮੈਨੂੰ ਦੱਸ ਦੇਣਗੇ, ਫਿਰ ਮੈਂ ਤੁਹਾਨੂੰ ਇੱਕ ਦੂਜੇ ਦੱਸ ਦੂੰਗੀ।
ਆਹ, ਚਲੋ ਠੀਕ ਆ, ਤੁਸੀਂ ਫਿਰ ਜਾ ਕੇ ਨਾ ਤੇ ਮਾੜਾ ਜਿਹਾ ਮੈਨੂੰ ਫੋਨ ਤੇ ਦੱਸਿਓ ਵੀ ਮੈਂ ਉਹਨਾਂ ਨੂੰ ਕਹਿ ਆਈ ਆ।
ਠੀਕ।
ਤੂੰ ਇਸ ਤਰ੍ਹਾਂ ਕਰ ਨਾ, ਆਂਟੀ ਨੂੰ ਚਾਹ ਤੇ ਬਣਾ ਕੇ ਪਿਆ, ਮੈਂ ਸਮੋਸੇ ਲੈ ਆਉਣਾ ਵਾਂ।
ਕੋਈ ਨਹੀਂ, ਆਂਟੀ ਕਹਿੰਦੇ ਉੱਧਰ ਜਾ ਕੇ ਪੀਣੀ ਆ।
ਲਾਂਗੇ ਸਮੋਸੇ ਖਾਣ।
ਪਤਾ ਕੀ?
ਸਮੋਸੇ ਖਾਣੇ ਆਪਾਂ ਹੁਣ।
ਚਲੋ ਠੀਕ।
ਆਂਟੀ ਪਤਾ ਕਿਉਂ ਨਹੀਂ ਚਾਹ ਪੀਂਦੇ? ਕੱਲ ਇਹ ਉਧਰੋਂ ਨਹੀਂ ਪੀ ਕੇ ਆਏ ਤੇ ਉਹ ਨਾਰਾਜ਼ ਹੁੰਦੇ, ਅੱਜ ਇਹਨਾਂ ਨੇ ਉਧਰੋਂ ਪੀਣੀ ਤੇ ਆਪ ਇਧਰੋਂ ਨਹੀਂ ਨਾ ਉਹਨਾਂ ਨੇ ਪੀਣੀ।
ਹੁਣ ਪੁੱਤ ਆਪਾਂ ਗਾਂਹ ਸਮੋਸੇ ਹੀ ਖਾਣੇ ਆ।
ਹਾਂ, ਠੀਕ ਆ,
ਕੱਲੇ ਸਮੋਸੇ ਨਹੀਂ ਖਾਣੇ, ਰਸਗੁੱਲੇ ਵੀ ਖਾਣੇ ਆ। ਤੂੰ ਟੈਨਸ਼ਨ ਨਾ ਲਾ, ਤੇਰੇ ਨਾਲ ਮੈਂ
ਜਿੱਦਣ ਜਾਣਾ ਨਾ ਕੁੜੀ ਵੇਖਣ, ਉਹਨਾਂ ਨੂੰ ਕਿਹਾ ਸਮੋਸੇ ਰੱਖ ਲੈ, ਜਵਾਈ ਨੂੰ ਸਮੋਸੇ ਬੜੇ ਪਸੰਦ
ਤੂੰ ਛੱਡ ਖਹਿੜਾ, ਮੈਂ ਖਵਾਉਂਗੀ ਉਹਨੂੰ ਸਾਰਾ ਕੁਝ, ਆਪਣੇ ਲਾਗੇ ਬਹਾਲ ਕੇ ਖਵਾਉਂਗੀ, ਤੂੰ ਟੈਨਸ਼ਨ ਨਾ ਲਾ। ਸੀਮਾ ਪੁੱਤ, ਮੈਂ ਇੱਕ ਗੱਲ ਤਾਂ ਪੁੱਛਣਾ ਹੀ ਭੁੱਲ ਗਈ। ਤੇਰੀ ਮੰਮੀ ਨੂੰ ਪੁੱਛਣਾ ਸੀ ਵੀ ਉਹ ਮੈਨੂੰ ਆਂਦੇ ਸੀ ਵੀ ਉਹਨਾਂ ਨੂੰ ਪੁੱਛੋ, ਉਹਨਾਂ ਦੀ ਕੋਈ ਡਿਮਾਂਡ ਤੇ ਨਹੀਂ ਹੈਗੀ।
ਡਿਮਾਂਡ? ਆਂਟੀ, ਡਿਮਾਂਡ ਤੇ ਸਾਡੀ ਕੋਈ ਨਹੀਂ ਹੈਗੀ। ਵੇਖੋ, ਉਹਨਾਂ ਦੀ ਕੱਲੀ ਕੱਲੀ ਧੀ ਭੈਣ, ਆਪਣੇ ਉਹਨਾਂ ਨੇ ਤੇ ਚਾਅ ਵਿਹਾਰ ਪੂਰੇ ਕਰਨੇ ਹੀ ਆ। ਜੋ ਦੇਣਾ ਆਪਣੀ ਧੀ ਨੂੰ ਦੇਣਾ, ਸਾਨੂੰ ਥੋੜੀ ਦੇਣਾ ਵਾ, ਖਾਲੀ ਹੱਥ ਥੋੜੀ ਉਹਨੂੰ ਤੋਰ ਦੇਣਾ। ਤੇ ਦੂਜੀ ਇਹ ਗੱਲ, ਸਾਡਾ ਘਰ ਬਾਰ ਰੱਜਿਆ ਪੁੱਜਿਆ, ਵੇਖੋ ਘਰ ਭਰਿਆ ਵਾ, ਕਿਸੇ ਚੀਜ਼ ਦੀ ਕਮੀ ਹੈਗੀ ਆ? ਕਿਤੇ ਸੂਈ ਰੱਖਣ ਨੂੰ ਜਗ੍ਹਾ ਨਹੀਂ ਹੈਗੀ।
ਉਹ ਤੇ ਗੱਲ ਵੱਖਰੀ ਹੈ, ਉਹਨਾਂ ਨੇ ਆਪਣੀ ਧੀ ਨੂੰ ਕੀ ਦੇਣਾ, ਕੀ ਨਹੀਂ ਦੇਣਾ, ਉਹਦੀ ਤੇ ਕੋਈ, ਤੁਹਾਡੀ ਕੋਈ ਡਿਮਾਂਡ ਹੈਗੀ ਤੇ ਦੱਸੋ।
ਨਾ ਆਂਟੀ, ਸਾਡੀ ਤੇ ਕੋਈ ਡਿਮਾਂਡ ਨਹੀਂ। ਜਿਹੜੀ ਡਿਮਾਂਡ ਹੈਗੀ ਉਹ ਤੇ ਆਪਾਂ ਤੁਹਾਨੂੰ ਦੱਸਤਾ। ਸੇਵਾ ਬਰਾਤੀਆਂ ਦੀ ਕਰ ਦਿਓ ਤੇ ਮਿਲਣੀਆਂ ਸੋਹਣੀਆਂ ਕਰਵਾ ਦਿਓ।
ਸੇਵਾ 'ਚ ਤੈਨੂੰ ਮੈਂ ਕਿਹਾ ਕੋਈ ਫਰਕ ਨਹੀਂ ਹੋਊਗਾ। ਜੇ ਫਰਕ ਹੋਏਗਾ, ਮੈਂ ਉਸੇ ਵੇਲੇ ਹੀ ਕਹਿ ਕੇ ਉੱਥੇ ਹਾਜ਼ਰ ਕਰਾਊਂਗੀ। ਹੋਰ ਦੱਸ ਕੀ ਕਰਾਂ?
ਬਸ ਠੀਕ ਹੈ, ਬਾਕੀ ਜੋ ਦੇਣਾ ਉਹਨਾਂ ਨੇ ਆਪਣੀ ਧੀ ਨੂੰ ਦੇਣਾ। ਕੱਲੀ ਕੱਲੀ ਤੇ ਧੀ ਆ ਵਿਚਾਰੀ, ਲਾਡਾਂ ਨਾਲ ਪਾਲੀ, ਸਭ ਕੁਝ ਮਾਂ ਪਿਓ ਦਿੰਦੇ ਆ, ਹਨਾ ਜੀ?
ਹਾਂ, ਤੇ ਇੱਧਰ ਵੀ ਕੱਲਾ ਕੱਲਾ ਹੀ ਆ, ਇੱਧਰ ਕਿਹੜੇ ਦੋ ਵਾ?
ਆਹੋ।
ਕੋਈ ਕਮੀ ਨਹੀਂ ਕਿਸੇ ਪਾਸੇ ਵੀ।
ਉਹ ਇਧਰੋਂ ਵੀ ਨਹੀਂ ਕੋਈ ਕਮੀ ਹੋਣੀ, ਕੁੜੀ ਨੂੰ ਕੋਈ ਕਮੀ ਨਹੀਂ ਹੋਣੀ, ਤੇ ਬਸ ਬੇਫਿਕਰ ਹੋ ਕੇ ਰਿਸ਼ਤਾ ਕਰਾਓ।
ਤਾਂਹੀਓ ਤਾਂ ਲੱਕੀ ਮੈਂ ਰਿਸ਼ਤਾ ਕਰਾਇਆ ਵਾ ਵੀ ਉਹ ਵੀ ਉਹੋ ਜੇ ਤੇ ਇਹ ਵੀ ਉਹੋ ਜੇ।
ਕੋਈ ਕਮੀ ਨਾ ਰਹਿ ਜੇ।
ਸਹੀ ਗੱਲ ਆ, ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ। ਹੁਣ ਇਹ ਵੀ ਸ਼ਾਹੂਕਾਰ ਆ ਤੇ ਉਹ ਵੀ ਸ਼ਾਹੂਕਾਰ ਆ।
ਠੀਕ ਹੈ ਨਾ? ਵੀ ਇਹਨਾਂ ਨੇ ਡਿਮਾਂਡ ਰੱਖੀ ਵੀ ਸਾਨੂੰ ਰੋਟੀ ਪਾਣੀ ਸੋਹਣੀ ਪੁੱਛੀ ਜਾਵੇ, ਠੀਕ ਹੈ?
ਹਾਂਜੀ।
ਤੇ ਹੋਰ ਮਿਲਣੀਆਂ ਸੋਹਣੀਆਂ ਕਰ ਦੇਣ। ਉਹ ਮੈਂ ਦੋ ਉਹਨਾਂ ਨੂੰ ਰੱਖ ਦਿੱਤੀ ਸੀ ਗੱਲ, ਉਹ ਆਂਦੇ ਕੋਈ ਗੱਲ ਨੀ। ਛੋਟਾ ਜਿਹਾ ਤੇ ਪਰਿਵਾਰ ਹੈ, ਚਾਰ ਤੇ ਜੀ ਹੈ, ਠੀਕ ਹੈ ਕਿ ਨਹੀਂ?
ਹਾਂ ਹਾਂ, ਠੀਕ ਆ, ਇਹ ਵੀ ਛੋਟਾ ਤੇ ਉਹ ਵੀ ਛੋਟਾ ਪਰਿਵਾਰ।
ਮੇਰੀ ਗੱਲ ਸੁਣ ਸੀਮਾ, ਭਰਾ ਤੇਰਾ ਕਿੱਥੇ ਆ?
ਭਾਜੀ, ਆ ਤੁਹਾਡੇ ਅੱਗੇ ਅੱਗੇ ਨਿਕਲ ਕੇ ਗਿਆ, ਕੋਈ ਮੁੰਡਾ ਆਇਆ ਜੇ, ਉਹਦੇ ਨਾਲ ਗਿਆ। ਘਰ ਕੀ ਕਰਨਾ, ਮੰਮੀ ਘਰ ਨਹੀਂ ਹੈਗੀ, ਰੋਟੀ ਪਾਣੀ ਉਹਨੇ ਖਾ ਲਈ ਤੇ ਕਹਿੰਦਾ ਚੱਲ ਮੈਂ ਇੱਥੇ ਘੁੰਮ ਆਵਾਂ, ਮੀਂਹ ਤੇ ਪੈਣ ਡਿਆ ਵਾ।
ਨਾ ਮੈਂ ਕੱਲ ਵੀ ਆਈ ਹਾਂ, ਮੈਨੂੰ ਕੱਲ ਵੀ ਨਹੀਂ ਉਹਦੇ ਦਰਸ਼ਨ ਹੋਏ ਕਿਤੇ।
ਕੋਈ ਗੱਲ ਨਹੀਂ ਆਂਟੀ, ਜਿੱਦਣ ਕੁੜੀ ਨੂੰ ਵੇਖਣ ਜਾਣਾ, ਪਹਿਲਾਂ ਤੁਹਾਨੂੰ ਘੰਟਾ ਪਹਿਲਾਂ ਬਿਠਾ ਕੇ ਗੱਲਾਂ ਕਰਾਵਾਂਗੀ ਮੈਂ, ਫੇਰ ਹੀ ਤੁਸੀਂ ਰਿਸ਼ਤਾ ਲੈ ਕੇ ਜਾਇਓ।
ਉਹ ਗੱਲਾਂ ਦੀ ਤੇ ਗੱਲ ਹੋਰ ਹੁੰਦੀ ਆ ਪੁੱਤ, ਵੇਖਣਾ ਜ਼ਰੂਰੀ ਹੁੰਦਾ ਵਾ। ਮੈਂ ਹੁਣ ਉਧਰ ਚੱਲੀ ਹਾਂ, ਜੇ ਮੈਂ ਝਾਤੀ ਮਾਰੀ ਹੁੰਦੀ ਤੇ ਹੋਰ ਚਾਰ ਗੱਲਾਂ ਮੈਂ ਉਹਨੂੰ ਕਰਕੇ ਆਉਣੀਆਂ ਸੀ।
ਹਾਏ ਹਾਏ ਆਂਟੀ, ਜਿਵੇਂ ਦਾ ਫੋਨ ਤੇ ਨਾ ਸੇਮ ਉਵੇਂ ਦਾ ਹੀ ਨਜ਼ਰ ਆਉਂਦਾ ਜੀ, ਕੋਈ ਨਹੀਂ ਹੈਗਾ ਉਹਦੇ 'ਚ ਫਰਕ।
ਫਰਕ ਤੇ ਨਹੀਂ ਹੈਗਾ, ਬੰਦੇ ਦੀ ਬੋਲੀ ਚਾਲੀ ਵੇਖ ਲਈਦੀ ਆ ਪੁੱਤ।
ਉਹ ਬੋਲਦਾ ਬਹੁਤ ਸੋਹਣਾ ਵਾ ਆਂਟੀ ਜੀ।
ਮੂੰਹ 'ਚ ਫੁੱਲ ਡਿੱਗਦੇ ਮੇਰੇ ਭਰਾ ਦੇ।
ਗੱਲ ਇੰਨੀ ਵਧੀਆ ਕਰਦਾ ਨਾ।
ਇੰਨੀ ਰਿਸਪੈਕਟ ਕਰਦਾ ਵੱਡਿਆਂ ਦੀ, ਇੱਜ਼ਤ ਬੜੀ ਕਰਦਾ ਵਾ।
ਨਹੀਂ, ਆਪਣੀ ਮਾਰੀ ਜਾਂਦੇ, ਵਿਚੋਲਨ ਦੀ ਕੋਈ ਗੱਲ ਨਹੀਂ ਸੁਣਦੇ। ਮੈਂ ਵੀ ਕੁਛ ਵੇਖਣਾ ਹੁੰਦਾ ਨਾ ਪੁੱਤ, ਕਈ ਗੱਲਾਂ ਹੁੰਦੀਆਂ ਵੇਖਣ ਵਾਲੀਆਂ।
ਆਂਟੀ ਕਹਿੰਦੇ ਮੈਂ ਵੀ ਕੁਛ ਵੇਖਣਾ।
ਆਹੋ।
ਤੁਹਾਨੂੰ ਵਿਖਾ ਦਾਂਗੇ ਮੁੰਡਾ। ਆਂਟੀ, ਨਾ ਕਹੋ।
ਮੈਂ ਉਧਰ ਆਈ ਤਾਂ ਨਹੀਂ ਘਰ ਮਿਲਿਆ, ਅੱਜ ਆਈ ਤਾਂ ਨਹੀਂ ਘਰ ਮਿਲਿਆ। ਇਹ ਘੁੰਮਣ ਚੱਕਰ ਲੱਗੇ ਰਹਿੰਦੇ ਨੂੰ।
ਕੋਈ ਨਹੀਂ।
ਚਲੋ।
ਹੁੰਦਾ ਨਾ ਤੇ ਮੈਂ ਤਾਂ ਹੁਣੇ ਆਵਾਜ਼ ਮਾਰ ਲੈਣੀ।
ਕੋਈ ਗੱਲ ਨਹੀਂ।
ਚਲੋ ਜਾਓ ਤੁਸੀਂ ਉਧਰ ਤੇ ਜਾ ਕੇ ਗੱਲ ਕਰੋ।
ਮੈਂ ਫਿਰ- ਹਾਂ, ਮੈਂ ਸੁਨੇਹਾ ਦਿੰਦੀ ਉਹਨਾਂ ਨੂੰ ਤੇ ਦੱਸਦੀ ਆ ਵੀ ਉਹਨਾਂ ਵੱਲੋਂ ਬਿਲਕੁਲ ਓਕੇ ਆ। ਤੇ ਹੁਣ ਦੱਸੋ, ਓਕੇ ਆ ਤੇ ਤੁਸੀਂ ਮੈਨੂੰ ਟਾਈਮ ਦੱਸੋ ਤੇ ਉਹਨਾਂ ਨੂੰ ਵੀ ਪੁੱਛ ਲੈਣੀ, ਟਾਈਮ ਤੇ ਸੈੱਟ ਕਰੋ ਤੇ ਵੇਖਾ ਵਿਖਾਈ ਕਰੋ।
ਹੁਣ ਤੁਸੀਂ ਆਪਣਾ ਫੈਸਲਾ ਦੱਸੋ।
ਰੋਕਾ ਰਕਾਈ ਕਰੋ।
ਹੋਰ ਬਸ ਮੰਮੀ ਦੀ ਆਉਣ ਦੀ ਦੇਰ ਆ, ਆਪਾਂ ਝੱਟ ਪੱਟ ਬਸ ਰੋਕਾ ਲਾ ਦੇਣਾ।
ਰੋਕਾ ਰਕਾਈ ਕਰੋ, ਉਹਦੇ ਬਾਅਦ ਬਾਕੀ ਕੰਮ ਬਾਅਦ ਚ ਕਰਾਂਗੇ।
ਹੋਰ ਠੀਕ ਹੈ, ਠੀਕ।
ਚੱਲ ਠੀਕ ਹੈ ਸੀਮਾ, ਫਿਰ ਮੈਂ ਨਾ ਜਾਵਾਂ ਪੁੱਤ, ਉਧਰ ਟਾਈਮ
ਮੈਂ ਤੇ ਕਹਿੰਦੀ ਚੱਲ ਦੁੱਧ ਹੀ ਲਿਆਉਣੀ ਕੱਪ।
ਉਧਰ ਮੈਂ ਇੱਧਰ ਪੀਤੀ ਸੀ ਨਾ, ਅੱਜ ਮੈਂ ਉਧਰ ਪੀਣੀ ਹੈ। ਉਧਰ ਪਹਿਲਾਂ ਗਈ ਹਾਂ।
ਮੈਂ ਤੁਹਾਡੇ ਦਿਲ ਦੀ ਗੱਲ ਜਾਣ ਗਈ।
ਉਧਰ ਪਹਿਲਾਂ ਗਈ ਹਾਂ ਉਧਰ ਤੇ ਇੱਧਰ ਆ ਕੇ ਪੀਤੀ, ਹੁਣ ਅੱਜ ਪਹਿਲਾਂ ਇੱਧਰ ਆਈ ਤੇ ਉਧਰ ਜਾ ਕੇ ਪੀਊ।
ਚਲੋ ਠੀਕ ਹੈ।
ਚੱਲ ਠੀਕ ਹੈ ਪੁੱਤ, ਚੰਗਾ ਪੁੱਤ ਲੱਗਾ।
ਅੱਛਾ, ਠੀਕ ਹੈ ਜੀ।
ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ, ਤੁਸੀਂ ਟੈਨਸ਼ਨ ਨਹੀਂ ਕੋਈ ਕਰਨੀ ਮੇਰੇ ਪੁੱਤ।
ਚਲੋ ਠੀਕ ਹੈ, ਚਲੋ ਜਾਓ ਤੁਸੀਂ ਵੀ ਕੋਈ ਕੰਮ ਕਾਰ ਵੇਖ ਲਓ। ਵੇਖੋ ਕੋਈ ਸੌਦਾ ਸਾਦਾ ਜੇ ਕੋਈ ਮੁੱਕਾ ਨਾ ਤੇ ਜਾ ਕੇ ਲੈ ਆਓ, ਮੇਰੇ ਲਾਗੇ ਨਾ ਜੁੜ ਕੇ ਬਹੋ।
ਸੌਦਾ ਤੇ ਲੈ ਆਉਣਾ ਵਾ, ਜੇ ਕੁੜੀ ਵਾਲਿਆਂ ਨੇ ਇਨਕੁਆਇਰੀ ਕਰਾਤੀ ਫੇਰ? ਉਹ ਤਾਂ ਕਰਦਾ ਹੀ ਕੱਖ ਨਹੀਂ ਆ।
ਮੇਰੀ ਗੱਲ ਸੁਣੋ, ਤੁਸੀਂ ਤੇ ਐਂ ਗੱਲ ਕਰਦੇ ਜੀ ਜਿਵੇਂ ਨਵੇਂ ਘਰ ਚ ਆਏ ਆ। ਸਭ ਕੁਝ ਤੇ ਤੁਹਾਨੂੰ ਪਤਾ ਵਾ, ਮੇਰਾ ਭਰਾ ਕੀ ਕਰਦਾ ਕੀ ਨਹੀਂ ਕਰਦਾ, ਫੇਰ ਘੜੀ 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 ਕੀ ਉਹੀ ਗੱਲ ਕਰੀ ਜਾਂਦੇ ਜੀ।
ਪਤਾ ਨਹੀਂ ਕਿਉਂ ਮੇਰੇ ਨਾ ਦਿਮਾਗ ਖਰਾਬ ਹੋ ਜਾਂਦਾ, ਜਿਹੜੀਆਂ ਮੈਂ ਦੁਬਾਰਾ ਗੱਲਾਂ ਕਰਨ ਲੱਗ ਪੈਂਦਾ ਵਾਂ। ਜਿਵੇਂ ਤੁਸੀਂ ਮੇਰਾ ਭੇਤ ਪਾਇਆ ਨਾ, ਉਵੇਂ ਹੀ ਮੈਂ ਤੁਹਾਡਾ ਪਾ ਲਿਆ, ਠੀਕ ਹੈ ਨਾ?
ਸ਼ੁਕਰ ਹੈ ਤੁਸੀਂ ਪਾਇਆ ਤਾਂ ਸਹੀ। ਉੱਥੇ ਮੈਂ ਪਰਚੀ ਰੱਖੀ ਜੇ, ਜਾ ਕੇ ਤੇ ਸੌਦਾ ਲੈ ਕੇ ਆਓ, ਮੰਮੀ ਪੈਸੇ ਦੇ ਕੇ ਗਏ ਆ, ਤਾਂ ਜਿੰਨੇ ਪੈਸੇ ਬਚੇ ਮੈਨੂੰ ਆ ਕੇ ਫੜਾਉਣੇ ਜੇ। ਜੇ ਵਿੱਚ ਕਾਂਢੀ ਮਾਰੀ ਨਾ ਤੇ ਮੈਂ ਮੰਮੀ ਨੂੰ ਦੱਸ ਦੇਣਾ ਜੇ।
ਪੈਸੇ ਬੜੇ ਰੱਖ ਲੈਂਦੇ ਵਿੱਚ।
ਮੇਰੀ ਗੱਲ ਸੁਣ, ਸ਼ਰਮ ਕਰ ਲਿਆ ਕਰੋ। ਤੂੰ ਮੰਮੀ ਸਾਹਮਣੇ ਮੇਰੀ ਜੇਬ ਫੋਲੀ ਜਾਣੀ ਸੀ, ਹੈਂ?
ਮੈਨੂੰ ਪਤਾ ਜਿੰਨੇ ਕੁ ਪੈਸੇ ਤੁਸੀਂ ਸਹੁਰਿਆਂ ਦੇ ਲੁਕਾਉਂਦੇ। ਚਲੋ ਜਾਓ।
ਉੱਤੋਂ ਤੇਰੀ ਮੰਮੀ ਕਹੀ ਜਾਂਦੀ ਠੱਗੀ ਮਾਰਦਾ, ਠੱਗੀ ਮਾਰਦਾ। ਦੱਸ ਮੈਂ ਕਾਹਦੇ ਨਾਲ ਤੁਹਾਡੇ ਨਾਲ ਠੱਗੀ ਮਾਰ ਲੈਣੀ ਆ?
ਉਹ ਭਾਈ ਕੋਲੋਂ ਨਾ ਪੂਰੇ ਪੈਸਿਆਂ ਦੀ ਲਿਸਟ ਬਣਾ ਕੇ ਲਿਆਉਣੀ ਆ, ਮੈਨੂੰ ਪਤਾ ਲੱਗੇ ਵੀ ਕਿੰਨੇ ਦੇ ਕੇ ਆਏ ਹੋ। ਚਲੋ, ਬਾਕੀ ਆ ਕੇ ਮੋੜਿਓ ਮੈਨੂੰ।
ਸਾਰਾ ਕੁਝ ਤੇ ਮੇਰੇ ਕੋਲ ਕਰਾ ਲੈਂਦੇ ਜੇ, ਤੇ ਮੈਨੂੰ ਦਿੰਦੇ ਕੀ ਜੇ ਵਿੱਚੋਂ?
ਦੱਸਾਂ ਤੈਨੂੰ ਕੀ ਦਿੰਦੇ ਆ? ਰੋਟੀ ਪਾਣੀ ਕਾਹਦੇ ਨਾਲ ਆਂਦਾ ਵਾ? ਇੱਥੇ ਨਾ ਕੋਈ ਕਮਾਈ ਨਾ ਕੋਈ ਗੱਲ। ਰਾਤ ਨੂੰ ਤੇ ਕਹਿੰਦੇ ਦੁੱਧ ਪੀਣ ਤੋਂ ਬਿਨਾਂ ਮੈਨੂੰ ਨੀਂਦ ਨਹੀਂ ਆਉਂਦੀ, ਤੇ ਅਜੇ ਦਿੰਦੇ ਕੀ ਜੇ? ਚਲੋ ਜਾ ਕੇ ਕੰਮ ਕਰੋ। ਭਾਲਦੇ ਪੈਸੇ ਸਹੁਰਿਆਂ ਕੋਲੋਂ। ਇਹੋ ਜਿਹੇ ਵੀ ਜਵਾਈ ਹੁੰਦੇ ਆ ਜਿਹੜੇ ਸਹੁਰਿਆਂ ਨੂੰ ਖਾਂਦੇ ਰਹਿੰਦੇ ਆ। ਮੇਰੀ ਮਾਂ ਚੰਗੀ ਜਿਹੜੀ ਤੈਨੂੰ ਰੱਖਿਆ ਇੱਥੇ, ਨਹੀਂ ਤੇ ਕੱਢ ਕੇ ਬਾਹਰ ਮਾਰਨਾ ਈ।
ਭੈਣ ਜੀ, ਕੀ ਕਰੀ ਜਾਂਦੇ ਜੇ?
ਆ ਵੇਖ ਲਓ ਭੈਣ ਜੀ, ਥੋੜਾ ਜਿਹਾ ਘਰ ਦਾ ਕੰਮ ਧੰਦਾ ਹੀ ਮੈਂ।
ਮੈਂ ਠੰਡਾ ਠੁੰਡਾ ਨਹੀਂ ਪੀਣਾ, ਆ ਜਾਓ ਹੁਣ ਤੁਸੀਂ।
ਨਹੀਂ, ਠੰਡਾ ਪੀਓ, ਤੱਤਾ ਪੀਓ।
ਬਹਿ ਕੇ ਗੱਲ ਕਰੀਏ। ਨਹੀਂ, ਠੰਡਾ ਨਹੀਂ ਪੀਣਾ, ਬਹਿ ਕੇ ਗੱਲ ਕਰੀਏ ਆਪਾਂ। ਪੀਵਾਂਗੇ ਠੰਡੇ ਹੀ ਪੀਣੇ, ਹੁਣ ਗਾਂਹ ਦਾ ਕੀ ਕਰਨਾ ਆਪਾਂ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਚੰਗਾ ਤੁਸੀਂ ਆ ਗਏ, ਮੈਂ ਤਾਂ ਉਡੀਕਣ ਡਈ ਹਾਂ, ਮੈਂ ਕਿਹਾ ਭੈਣ ਜੀ ਆਏ ਨਹੀਂ ਅਜੇ।
ਹੋਰ ਸੁਣਾਓ, ਸਭ ਠੀਕ ਹੈ?
ਹਾਂ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਹੈ।
ਅੱਜ ਮੀਂਹ ਮੂੰਹ ਵਾਹਵਾ ਪੈਣ ਡਿਆ, ਭਿੱਜ ਕੇ ਆਏ ਕਿ ਸੁੱਕੇ?
ਨਹੀਂ ਨਹੀਂ, ਮੈਂ ਸੁੱਕੇ ਆ ਗਈ ਹਾਂ।
ਅੱਛਾ, ਅੱਛਾ।
ਉਹਨਾਂ ਵੱਲ ਤੇ ਮੈਂ ਕਦੋਂ ਦੀ ਆ ਕੇ ਬੈਠੀ ਹਾਂ।
ਅੱਛਾ, ਅੱਛਾ।
ਤੇ ਫਿਰ ਉਹ ਕਹਿੰਦੇ ਵੀ ਚਾਹ ਪਾਣੀ ਪੀ, ਮੈਂ ਨਾ ਅੱਜ ਉਧਰ ਨਹੀਂ ਪੀਤੀ, ਗੁੱਸਾ ਕਰਦੇ ਸੀ, ਅੱਜ ਉਧਰੋਂ ਪੀਣੀ, ਮੈਂ ਤੁਹਾਡੇ ਵੱਲ ਵੀ ਪੀਣੀ।
ਕੋਈ ਗੱਲ ਨਹੀਂ।
ਤੇ ਗੱਲਬਾਤ ਕਰਕੇ ਤੇ ਮੈਂ ਆ ਗਈ ਹਾਂ। ਉਹਨਾਂ ਨੂੰ ਤੁਹਾਡੀ ਕੁੜੀ ਪਸੰਦ ਹੈ।
ਅੱਛਾ।
ਤੁਹਾਨੂੰ ਵੀ ਮੁੰਡਾ ਪਸੰਦ ਹੈ।
ਹਾਂਜੀ, ਹਾਂਜੀ।
ਹੁਣ ਉਹਨਾਂ ਦਾ ਕਹਿਣਾ ਵਾ ਵੀ ਆਪਾਂ ਡੇਟ ਫਿਕਸ ਕਰੀਏ, ਕੋਈ ਦਿਨ ਪੱਕਾ ਕਰੋ ਕੋਈ।
ਹਾਂ, ਹਾਂ।
ਵੀ ਠਾਕਾ ਠੁਕਾ ਜਾਂ ਰੋਕਾ ਰਕਾਈ ਜੋ ਵੀ, ਆਪਸ 'ਚ ਇੱਕ ਦੂਜੇ ਨੂੰ ਤੁਸੀਂ ਦੋਵੇਂ ਪਰਿਵਾਰ ਮਿਲੋ, ਇੱਕ ਦੂਜੇ ਨੂੰ ਵੇਖੋ, ਇਹ ਕਹਿਣਾ। ਹੁਣ ਤੁਸੀਂ ਦੱਸੋ ਤੁਹਾਡੀ ਤਰੀਕ ਕੀ ਹੈ ਤੇ ਨਾਲੇ ਅੱਜ ਮੈਨੂੰ ਕੁੜੀ ਵੀ ਵਿਖਾਓ।
ਭੈਣ ਜੀ, ਕੁੜੀ ਤੇ ਤੈਨੂੰ ਮੈਂ ਵਿਖਾ ਹੀ ਦਿੰਦੀ ਅੱਜ। ਉਹ ਤੁਸੀਂ 10 ਮਿੰਟ ਲੇਟ ਹੋ ਗਏ ਜੀ। ਤੁਸੀਂ ਕਿਤੇ ਇੱਥੇ ਕਿਤੇ ਆਉਂਦੇ ਹੋਣੇ ਤੇ ਨਨਾਣ ਭਰਜਾਈ ਚਲ ਗਈਆਂ ਬਾਜ਼ਾਰ। ਕੁੜੀ ਤੇ ਭੈਣ ਜੀ ਵਿਖਾਉਣੀ ਸੀ। ਤੁਸੀਂ ਲੇਟ ਹੋ ਗਏ, ਤੁਸੀਂ ਮੈਨੂੰ, ਮੈਂ ਮੀਂਹ ਦਾ ਕਰਕੇ ਰੁਕ ਗਈ। ਤੇ 10 ਮਿੰਟ, 10 ਮਿੰਟਾਂ ਦਾ ਸਿਰਫ ਫਰਕ ਪਿਆ ਜੀ। ਚੱਲ ਕੋਈ ਗੱਲ ਨਹੀਂ ਆ, ਕੁੜੀ ਤੇ ਵੇਖਿਆ ਹੀ ਜਾਣਾ ਹੋਣਾ, ਤੁਹਾਨੂੰ ਪਤਾ ਤਾਂ ਹੈਗਾ, ਵੇਖਣ ਦਿਖਾਉਣੀ ਦਿਖਾਉਣੀ ਤੁਹਾਨੂੰ। ਚੱਲ ਜਿਹੜੀ ਆਹ ਗੱਲ ਪੱਕੀ ਪੁੱਕੀ ਦੀ ਆ ਨਾ, ਇਹ ਵਧੀਆ ਕੀਤਾ ਜੀ। ਚੱਲ ਭੈਣ ਜੀ, ਵਿਆਹ ਛੇਤੀ ਆਂਦੇ ਤੇ ਚੰਗੀ ਗੱਲ ਵਾ। ਬਾਕੀ ਮੁੰਡਾ ਤੁਹਾਂ ਸਾਨੂੰ ਵਿਖਾਇਆ ਫੋਟੋ ਤੇ, ਸਾਡੇ ਪਸੰਦ ਆ। ਤੇ ਰਹੀ ਗੱਲ ਘਰ ਦੀ, ਸਾਨੂੰ ਤੁਹਾਡੇ ਤੇ ਯਕੀਨ ਆ। ਭੈਣ ਜੀ, ਘਰਾਂ ਵਰਗੇ ਘਰ, ਤੁਹਾਨੂੰ ਪਤਾ, ਚਾਰ ਇੱਟਾਂ ਵੱਧ ਲੱਗ ਗਈਆਂ ਤਾਂ ਕੀ, ਜਾਂ ਘੱਟ ਲੱਗ ਗਈਆਂ ਤਾਂ ਕੀ। ਭੈਣ ਜੀ, ਜਿਹੜੇ ਰਹਿਣ ਡਏ ਆ, ਉਹਨਾਂ ਨੇ ਘਰ ਬਣਾ ਕੇ ਹੀ ਰਹਿਣ ਡਏ। ਇਹਦੇ ਵਿੱਚ ਸਾਨੂੰ ਕੋਈ ਇਤਰਾਜ਼ ਨਹੀਂ ਭੈਣ ਜੀ। ਬਸ ਗੱਲ ਇਹ ਆ ਵੀ ਮੈਂ ਇਹ ਗੱਲ ਕਹਿਣੀ ਵੀ ਵੇਖੋ ਭੈਣ ਜੀ, ਤੁਹਾਨੂੰ ਅੱਗੇ ਵੀ ਕਿਹਾ ਵੀ ਡਿਮਾਂਡ ਨਾ ਕੋਈ ਹੋਵੇ।
ਨਹੀਂ, ਡਿਮਾਂਡ, ਉਹਨਾਂ ਦੀ ਡਿਮਾਂਡ ਕੋਈ ਨਹੀਂ। ਜੇ ਤੁਸੀਂ ਦੇਣਾ ਵੀ ਹੈ ਤਾਂ ਤੁਸੀਂ ਆਪਣੀ ਧੀ ਨੂੰ ਦੇਣਾ, ਉਹਨਾਂ ਨੂੰ ਥੋੜ੍ਹੀ ਕੋਈ ਦੇਣਾ। ਉਹਨਾਂ ਦੀ ਕੋਈ ਡਿਮਾਂਡ ਨਹੀਂ ਹੈਗੀ। ਤੁਸੀਂ ਆਪਣੀ ਧੀ ਨੂੰ ਤੇ ਦੇਣਾ ਹੀ ਹੈ ਜੋ ਦੇਣਾ, ਉਹਨਾਂ ਵੱਲੋਂ ਕੋਈ ਡਿਮਾਂਡ ਨਹੀਂ ਤੁਹਾਨੂੰ।
ਉਹ ਤੇ ਭੈਣ ਜੀ, ਹੁਣ ਜਿਹਨੇ ਘਰੋਂ ਧੀ ਦੇਣੀ, ਉਹਨੇ ਖਾਲੀ ਹੱਥੀਂ ਤੇ ਤੋਰ ਨਹੀਂ ਦੇਣੀ।
ਹਾਂਜੀ, ਹਾਂਜੀ, ਇਹੀ ਗੱਲ
ਜਿੰਨਾ ਸਾਡੇ ਕੋਲ ਸਰੂ ਬਣੂਗਾ, ਅਸੀਂ ਦੇਵਾਂਗੇ। ਬਾਕੀ ਭੈਣ ਜੀ, ਸਾਡੀ ਇੱਕੋ ਇੱਕੋ ਧੀ ਆ, ਅਸੀਂ ਬੜੇ ਲਾਡਾਂ ਪਿਆਰਾਂ ਨਾਲ ਰੱਖੀ ਆ।
ਤੇ ਮੈਂ ਚਾਹੁੰਦੀ ਇਹੋ ਹੀ ਆ ਵੀ ਗਾੜੀ ਵੀ ਅਗਲੇ ਦੀ ਇੱਜ਼ਤ ਕਰਨ, ਲਾਡ ਪਿਆਰ ਨਾਲ, ਮਾਵਾਂ ਜਿਸ ਤਰ੍ਹਾਂ ਮੈਂ ਰੱਖੀ, ਉਸ ਤਰ੍ਹਾਂ ਹੀ ਉਹ ਸੱਸ ਰੱਖੇ।
ਮੇਰੀ ਸੁਣ ਗੱਲ, ਉਹਨਾਂ ਦੀ ਵੀ ਇੱਕੋ ਇੱਕੋ ਹੀ ਨੂੰਹ ਆ, ਉਹ ਵੀ ਚੰਗੀ ਤਰ੍ਹਾਂ ਹੀ ਰੱਖੂਗੀ, ਉਹਨਾਂ ਨੂੰ ਵੀ ਚਾਅ ਆ, ਨਨਾਣ ਘਰੇ ਹੀ ਆ। ਪਿਆਰ ਨਾਲ ਹੀ ਰੱਖਣਗੇ। ਇੱਥੇ ਅਗਰ 14 ਥੋੜੀ ਹੈਗੀਆਂ ਜਿਹੜੀਆਂ ਉਹਨਾਂ ਨੇ ਗੱਲਾਂ ਬਾਤਾਂ ਕਰਨੀਆਂ।
ਬਾਕੀ ਭੈਣ ਜੀ, ਜਿਸ ਤਰ੍ਹਾਂ ਤੁਸੀਂ ਕਹੋਗੇ, ਜਿਹੜਾ ਉਹਨਾਂ ਦਿਨ ਵਾਰ ਕੱਢਿਆ ਵਾ, ਅਸੀਂ ਉਹਨਾਂ ਨਾਲ ਸਹਿਮਤ ਹੋਵਾਂਗੇ, ਉਸੇ ਦਿਨ ਵਾਰ ਤੇ ਹੋਊਗਾ। ਜਿਸ ਤਰ੍ਹਾਂ ਤੁਸੀਂ ਕਹੋਗੇ, ਉਸ ਤਰ੍ਹਾਂ ਹੀ ਹੋਊਗਾ।
ਬਸ ਇਹੀ ਚਾਹੀਦਾ, ਹੋਰ ਕੀ ਚਾਹੀਦਾ? ਮੈਂ ਉਹਨਾਂ ਨੂੰ ਕਹਿ ਦਿੰਦੀ, ਫਿਰ ਤੁਸੀਂ ਤਰੀਕ ਦੱਸ ਦਿਓ, ਤੁਸੀਂ ਦੱਸਣੀ ਕਿ ਉਹਨਾਂ ਦੱਸਣੀ, ਮੈਨੂੰ ਇਹ ਪੁੱਛ ਲਓ ਹੁਣ।
ਜਿਸ ਤਰ੍ਹਾਂ ਤੁਹਾਡੀ ਮਰਜ਼ੀ, ਚਲੋ ਉਹੋ ਹੀ ਦੱਸ ਦੇਣ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਉਹਨਾਂ ਦਾ ਦੱਸਿਆ ਮੈਂ ਪੁੱਛ ਕੇ ਨਾ ਫਿਰ ਤੁਹਾਨੂੰ ਫੋਨ ਕਰ ਦਾਂਗੀ।
ਹਾਂਜੀ, ਹਾਂਜੀ।
ਠੀਕ ਹੈ।
ਠੀਕ, ਠੀਕ ਹੈ ਭੈਣ ਜੀ।
ਦੀਦੀ।
ਤੇ ਤੂੰ ਕਿੱਥੇ ਤੁਰਿਆ ਫਿਰਦਾ ਵਾ? ਘਰ ਟਿਕ ਜਿਆ ਕਰ।
ਭਰਾਵਾ, ਘਰੇ ਰਿਹਾ ਕਰ, ਵਿਚੋਲਣ ਤੈਨੂੰ ਲੱਭਣ ਡਈ, ਤੇਰੇ ਰਿਸ਼ਤੇ ਦੀ ਗੱਲ ਕਰਨ ਡਈ, ਤੇ ਆਪਾਂ ਦੋ ਵਾਰੀ ਟਾਲਿਆ ਉਹਨੂੰ।
ਉਹਨੂੰ ਬਹਿ ਤੇ ਲੈਣ ਦੋ, ਆਂਦੇ ਪੈ ਗਏ, ਬਹਿ ਜਾ। ਅੱਛਾ, ਮੇਰੀ ਸੁਣ ਗੱਲ, ਤੂੰ ਵਿਆਹ ਕਰਾਉਣਾ ਕਿ ਨਹੀਂ ਕਰਾਉਣਾ?
ਦੀਦੀ, ਮੇਰੀ ਗੱਲ ਸੁਣ, ਵਿਆਹ ਹੁੰਦਾ ਪਹਿਲਾਂ ਵੀ ਤੁਸੀਂ ਵੇਖਿਆ ਸੀ, ਹੁਣ ਵੀ ਵੇਖ ਲਓ, ਮੈਨੂੰ ਨਹੀਂ ਪਤਾ ਇਹ ਚੱਕਰ ਦਾ। ਮੇਰੀ ਗੱਲ ਸੁਣੋ, ਮੈਨੂੰ ਤੇ ਹੋਰ ਹੀ ਪੰਗਾ ਪਿਆ ਵਾ। ਮੇਰੇ ਨਾ ਉਹ ਪੁਰਾਣਾ ਇੱਕ ਚੱਕਰ ਮੇਰਾ, ਉਹ ਮੇਰੇ ਗਲ ਪੈਣ ਨੂੰ ਫਿਰਦਾ ਏ ਹੋਰ, ਮੈਂ ਉਧਰੋਂ ਟੈਨਸ਼ਨ ਦੇ ਵਿੱਚ ਆ, ਤੁਹਾਨੂੰ ਵਿਆਹ ਦੀ ਪਈ ਆ।
ਉਹ ਮੈਨੂੰ ਅੱਗੇ ਦੱਸ ਕੇ ਗਿਆ ਸੀ ਤੇਰਾ ਯਾਰ ਦੋਸਤ ਈ, ਤੇਰਾ ਬਿੱਲੇ ਨਾਲ ਪੰਗਾ ਪਿਆ ਨਾ?
ਤੁਹਾਨੂੰ ਕਿਹਨੇ ਦੱਸਤਾ?
ਸੋਨੂ ਆਇਆ ਸੀ, ਉਹ ਕਹਿੰਦਾ ਰਾਣੇ ਵੀਰ ਦਾ ਬਿੱਲੇ ਨਾਲ ਕੋਈ ਝਗੜਾ ਚੱਲਣ ਡਿਆ ਵਾ ਤੇ ਮੈਂ ਉਹਦੇ ਤੇ ਵਿਸ਼ਵਾਸ ਨਹੀਂ ਕੀਤਾ।
ਤੇ ਘੱਟ ਹੀ ਬਾਹਰ ਨਿਕਲਿਆ ਕਰ, ਝਗੜੇ ਝੁਗੜੇ ਚ ਨਾ ਪਿਆ ਕਰ, ਘਰ ਬਹਿ ਜਾ, ਟਿਕ ਜਾ ਚਾਰ ਦਿਨ।
ਆਹੋ, ਤੇ ਘਰੇ ਬੈਠਾ ਰਵਾਂਗੇ ਮੈਂ ਝਗੜਿਆਂ ਤੋਂ ਮਾਰੀ? ਮੇਰੇ ਤੇ ਰੋਜ਼ ਦਾ ਕੰਮ ਹੈ ਤੇ।
ਕੱਲ ਵੀ ਉਹ ਆਈ ਆ, ਕੱਲ ਵੀ ਤੂੰ ਘਰ ਨਹੀਂ ਹੈਗਾ।
ਭੈਣੇ, ਬਾਹਰ ਦਾ ਕੰਮ ਨਾ ਮੈਂ ਨਿਬੇੜ ਲੂੰ ਆਪੇ।
ਅੱਜ ਵੀ ਆਏ ਤੇ ਅੱਜ ਵੀ ਨਹੀਂ ਤੂੰ ਘਰ ਹੈਗਾ।
ਆ ਵਿਆਹ ਵੂਹ ਵਾਲਾ ਤੁਸੀਂ ਆਪੇ ਵੇਖ ਲਓ, ਮੈਨੂੰ ਨਹੀਂ ਪਤਾ, ਜਿੱਦਾਂ ਤੁਸੀਂ ਕਰੋਗੇ ਨਾ ਮੈਨੂੰ ਮਨਜ਼ੂਰ ਆ। ਮਾੜਾ ਥੋੜੀ ਕਰਨ ਲੱਗੇ ਤੁਸੀਂ ਮੇਰੇ ਲਈ ਕਿਤੇ, ਵਧੀਆ ਹੀ ਕਰੋਗੇ ਜੋ ਵੀ ਕਰੋਗੇ।
ਇਹੋ ਤੇ ਤੇਰੀਆਂ ਗੱਲਾਂ ਮਾੜੀਆਂ ਵਾ। ਸਾਡੇ ਸਿਰ ਚੜ੍ਹ ਚੜ੍ਹਦਾ ਵਾ। ਆਪਣਾ ਕੁਛ ਵੇਖ, ਫੈਸਲਾ ਲੈ ਵੀ ਮੈਨੂੰ ਪਸੰਦ ਆ ਕਿ ਨਹੀਂ ਪਸੰਦ।
ਤੇ ਭੈਣੇ, ਤੂੰ ਕੀ ਮਾੜਾ ਕਰੇਂਗੀ ਮੇਰੇ ਲਈ? ਜੋ ਵੀ ਵੇਖੇਂਗੀ ਵਧੀਆ ਹੀ ਕਰੇਂਗੀ।
ਮੈਂ ਤੇ ਚੰਗਾ ਹੀ ਕਰਦੀ ਆ, ਤੂੰ ਨਹੀਂ ਨਿਭਾਉਂਦਾ ਚੰਗਾ।
ਆ ਮੈਂ ਨਿਭਾ ਲੂੰਗਾ ਆਪੇ, ਕੋਈ ਗੱਲ ਨਹੀਂ। ਮੈਨੂੰ ਬਾਹਰ ਦਾ ਵੇਖ ਲੈਣ ਦੇ ਹਿਸਾਬ ਕਿਤਾਬ, ਕੀ ਹਿਸਾਬ ਕਿਤਾਬ ਮੇਰਾ।
ਉਹ ਕੋਈ ਨਹੀਂ, ਉਹ ਮਸਲਾ ਠੰਡਾ ਹੋ ਜਾਊਗਾ ਆਪੇ ਹੀ, ਹੁਣ ਤੂੰ ਨਾ ਜਾ।
ਹੁਣ ਤੂੰ ਫੋਟੋ ਵੇਖਣੀ ਕੁੜੀ ਦੀ, ਜਿਹੜੀ ਮੈਨੂੰ ਪਸੰਦ ਆਈ ਜਾਂ ਮੰਮੀ ਨੂੰ ਪਸੰਦ ਆਈ ਆ?
ਉਹ ਕੀ ਫੋਟੋ ਵੇਖਣੀ ਆ, ਤੁਸੀਂ ਜੋ ਕਰਦੇ ਹੋ ਕਰ ਦੋਗੇ, ਵਿਖਾ ਦਿਓ ਮੈਨੂੰ ਬਾਅਦ ਵਿੱਚ।
ਤੇ ਚਾਰ ਕੁ ਦਿਨ ਪ੍ਰੋਗਰਾਮ ਰੱਖ ਦੇਣੇ ਆ ਜਦੋਂ ਮੰਮੀ ਆਈ।
ਰੱਖ ਦੋ, ਰੱਖ ਦੋ, ਕੋਈ ਗੱਲ ਨਹੀਂ।
ਹੁਣ ਘਰ ਬਹਿ ਜਾ, ਇਹ ਨਾ ਹੋਏ ਤੈਨੂੰ ਆਪਾਂ ਗਲੀਆਂ 'ਚ ਲੱਭਦੇ ਫਿਰੀਏ, ਬਾਜ਼ਾਰਾਂ 'ਚ, ਵੀ ਤੂੰ ਤੁਰਿਆ ਫਿਰਦਾ ਤੇ ਤੇਰਾ ਰਿਸ਼ਤਾ ਕਰਨ ਜਾਣਾ ਵਾ।
ਤੇ ਮੈਂ ਘਰੇ ਬਹਿ ਰਿਹਾ ਹੈ ਮੈਂ, ਮੈਂ ਉਹਦਾ ਵੇਖਣਾ ਨਹੀਂ ਬਾਹਰ ਹਿਸਾਬ ਕਿਤਾਬ ਜਿਹੜਾ
ਉਹਨਾਂ ਦੇ ਘਰ ਜਾਣਾ ਵਾ। ਹੋਰ ਤੇ ਕੋਈ ਕੰਮ ਕਾਰ ਨਹੀਂ ਤੇ ਤੂੰ ਬਸ ਇਹੋ ਹੀ ਕੰਮ ਕਰਦਾ ਰਿਹਾ ਕਰ। ਟਿਕ ਜਾ ਘਰ ਬਸ।
ਤੇ ਮੈਂ ਵੀ ਤੇ ਸਾਰਾ ਦਿਨ ਘਰੇ ਹੀ ਬਹਿਨਾ ਵਾਂ, ਮੈਂ ਕੀ ਕਰਦਾ? ਘਰ ਦੇ ਕੰਮ, ਕਦੀ ਆਹ ਲੈ ਆ, ਕਦੀ ਆਹ ਲੈ ਆ।
ਤੇ ਭਾਈਆ, ਤੇਰਾ ਇਹ ਕੰਮ ਆ ਤੇ ਤੂੰ ਕਰ ਨਾ, ਮੇਰਾ ਹੋਰ ਕੰਮ ਆ।
ਉਹ ਭਰਾਵਾ, ਆ ਤੇਰੀ ਭੈਣ ਟਿਕਣ ਦਿੰਦੀ ਐ? ਨਾ ਤੇਰੀ ਮਾਂ ਟਿਕਣ ਦਿੰਦੀ, ਮੈਨੂੰ 20-20 ਗੱਲਾਂ ਕਰਦੀਆਂ। ਇੱਥੋਂ ਤੱਕ ਕੱਲ ਮੇਰੀ ਜੇਬ ਫੋਲ ਲਈ ਇਹਨਾਂ ਨੇ।
ਉਹ 300 ਰੁਪਿਆ ਕੀ ਰੱਖ ਲਿਆ ਤੇ ਮੈਂ ਹੰਕਾਰ ਹੀ ਮੱਚ ਗਿਆ।
ਬਸ ਕਰੋ, ਆਰਾਮ ਕਰੀ ਨਾ ਸੁਣਾਓ, ਜਾ ਕੇ ਕੰਮ ਕਰੋ ਕੋਠੇ ਤੇ ਨਾ ਮੈਂ।
ਤੂੰ ਵੀ ਭਾਈਆ ਮੈਂ ਹਿਸਾਬ ਲਾਇਆ ਬੁੜੀਆਂ ਦੇ ਨਾਲ ਬੁੱਢੀ ਹੋਏ ਨਾ ਬਹਿ ਕੇ। ਕਰਨ ਦੇ ਜੋ ਕਰਦੀਆਂ ਜਨਾਨੀਆਂ ਦੀ ਕਿਹੜੀ ਗੱਲ ਹੈ।
ਇੱਧਰ ਮੇਰੀ ਗੱਲ ਸੁਣ, ਬੱਦਲ ਬੜਾ ਆਇਆ, ਕੱਪੜੇ ਪਾ ਕੇ ਜਾਂ ਫੜ ਕੇ ਲਿਆਓ।
ਯਾਰ ਇੱਕ ਤੇ ਆ ਬੜੀ ਭਾਰੂ ਮੇਰੇ ਤੇ।
ਉੱਠ ਜਾਓ, ਕੰਮ ਕਰ ਲਿਆ ਕਰੋ, ਸਾਰਾ ਦਿਨ ਵਿਹਲੇ ਬੈਠੇ ਰਹਿੰਦੇ ਆ।
ਉਹ ਕਰ ਲੈਣਾ ਵਾ ਦੱਸ। ਉਹ ਇਹਨੂੰ ਵੀ ਲਾ ਲਿਆ ਕਰੋ ਕੰਮ, ਇਹ ਸਾਰਾ ਦਿਨ ਗਲੀਆਂ 'ਚ ਫਿਰਦਾ ਰਹਿੰਦਾ ਵਾ।
ਉਹਨੂੰ ਰੈਸਟ ਕਰ ਲੈਣ ਦੋ, ਆਇਆ ਬਾਜ਼ਾਰੋਂ ਹੋ ਕੇ ਚਲ ਜਾਓ ਤੁਸੀਂ।
ਤੁਸੀਂ ਇਸੇ ਚੱਕਰ 'ਚ ਹੀ ਪਏ ਜੇ ਨਾ ਫਿਰ ਹਨਾ ਵਿਆਹ ਕਰਕੇ ਮੇਰਾ।
ਤੁਰ ਕੇ ਜਾਓ।
ਤੇ ਮੈਂ ਵੀ ਤੁਹਾਡੇ ਨੂੰ ਜਾ ਕੇ ਤੇ ਉੱਥੇ ਜਾ ਕੇ ਉੱਥੇ ਲੀੜੇ ਲਾਹ ਕੇ ਲਿਆਵਾਂ, ਕਦੀ ਘਰ ਦੇ 100 ਕੰਮ ਕਰਾਂ।
ਉਹ ਤੂੰ ਨਹੀਂ ਲਾਉਂਦਾ ਹੈਗਾ ਜੀਜਾ, ਤੂੰ ਨਹੀਂ ਲਾਉਂਦਾ, ਫਿਕਰ ਨਾ ਕਰ।
ਮੇਰੇ ਤੋਂ ਨਹੀਂ ਇਹ ਕੰਮ ਕੁਮ ਹੋਣੇ। ਆ ਚੱਬ ਜਿਹਾ ਪਿਆ ਮੇਰਾ, ਇਹ ਨਿਬੇੜ ਲਾ ਮੈਂ ਇੱਕ ਚੰਗੀ ਤਰ੍ਹਾਂ। ਹੈਂ।
ਹੋਰ ਮੰਮੀ ਬੈਠੇ ਹੋ?
ਹਾਂ, ਬੈਠੀ ਆ। ਹਾਂ, ਆ ਗਈਆਂ ਤੁਸੀਂ?
ਹਾਂਜੀ, ਹੁਣੇ ਆਏ ਆ।
ਕੀ ਕੁਛ ਲੈ ਆਂਦਾ ਫਿਰ?
ਸੂਟ ਹੀ ਲਿਆਏ ਮੰਮੀ, ਦੋ ਹੀ ਲਏ, ਇੱਕ ਮੈਂ ਲਿਆ ਤੇ ਇੱਕ ਉਹਨੇ ਲਿਆ।
ਅੱਛਾ ਅੱਛਾ, ਤੇ ਮੇਰਾ ਨਹੀਂ ਆਂਦਾ?
ਭਾਬੀ, ਚਾਹ ਪੀਣੀ?
ਤੁਹਾਡਾ ਫਿਰ ਮੈਂ ਤਾਂ
ਘੁੱਟ ਬਣਾਵਾਂ?
ਚੱਲ ਚਾਹ ਬਣਾ ਹੀ ਲੈ ਤੂੰ।
ਮੰਮੀ, ਪੀਣੀ ਤੁਸੀਂ?
ਬਣਾ ਲਾ ਘੁੱਟ, ਮੈਂ ਵੀ ਲੈ ਲੂੰਗੀ।
ਠੀਕ ਹੈ।
ਤੇ ਮੇਰੀ ਗੱਲ ਸੁਣ, ਮੇਰੀ ਵਾਰ ਭਾਰ ਲੱਗ ਜਾਣਾ ਵੀ ਮੇਰਾ ਸੂਟ ਨਹੀਂ ਆਂਦਾ।
ਉਹ ਨਹੀਂ ਮੰਮੀ, ਭਾਰ ਨਹੀਂ ਲੱਗਣਾ ਸੀ।
ਹਾਂ।
ਸੂਟ ਤੇ ਪਸੰਦ ਆਏ ਸੀ ਦੋ ਹੋਰ ਮੈਨੂੰ, ਤੇ ਮੈਂ ਅਸਲ 'ਚ ਪਰਸ ਭੁੱਲ ਗਈ ਘਰ।
ਅੱਛਾ। ਅੱਛਾ।
ਤੇ ਮੇਰੇ ਫੋਨ 'ਚ ਪੈਸੇ ਓਨੇ ਕੁ ਸੀ, ਤੇ ਮੈਂ ਫੋਨ ਤੋਂ ਹੀ ਪੇ ਕੀਤਾ, ਤੇ ਉਹ ਫਿਰ ਮੈਂ ਇੱਕ ਸ਼ੰਮੀ ਦਾ ਲੈ ਲਿਆ ਤੇ ਇੱਕ ਆਪਣਾ ਲੈ ਲਿਆ।
ਚੱਲ ਕੋਈ ਗੱਲ ਨਹੀਂ।
ਤੇ ਮੈਂ ਹੁਣ ਜਾਣਾ 2 ਦਿਨਾਂ ਤੱਕ। ਮੈਨੂੰ ਲੱਗਾ ਕਿ ਇਹ ਪਰਸ ਦੇ ਐਕਟਿਵਾ ਦੇ ਵਿੱਚ ਹੈ ਪਰਸ, ਤੇ ਉਹ ਹੈ ਨਹੀਂ, ਤੇ ਫਿਰ ਮੈਂ ਤੁਹਾਡੇ ਦੋਵੇਂ ਸੂਟ ਲੈ ਕੇ ਆਊਂ, ਦੋ ਪਸੰਦ ਕੀਤੇ ਮੈਂ।
ਚੱਲ ਕੋਈ ਨਹੀਂ, ਮੈਂ ਤੇ ਹੱਸਣ ਡਈ ਹਾਂ, ਕੋਈ ਨਹੀਂ, ਮੇਰੇ ਕੋਲ ਕਿਹੜੇ ਸੂਟ ਹੈ ਨਹੀਂ ਆ।
ਹਾਂ, ਨਹੀਂ ਮੈਂ ਲੈ ਕੇ ਆਉਂਗੀ ਤੁਹਾਡੇ ਵੀ।
ਤੇ ਨਾਲੇ ਮੇਰੀ ਸੁਣ ਗੱਲ, ਅੱਜ ਨਾ ਉਹ ਆਂਟੀ ਆਈ ਵਿਚੋਲਣ ਜਿਹੜੀ ਆ।
ਅੱਛਾ।
ਤੇ ਹੁਣ ਅਗਲੀ ਉਹ ਆਖਣ ਡਈ ਆ ਵੀ ਮੈਨੂੰ ਦੱਸੋ, ਅਗਲੇ ਪੁੱਛਣ ਡਏ ਵੀ ਸਾਨੂੰ ਤੇ ਸਭ ਕੁਝ ਪਸੰਦ ਆ, ਤੇ ਗੱਲ ਗਾਂਹ ਤੋਰੀਏ ਤੇ ਆਪਾਂ ਠੱਗ ਸਗਨ ਸੁਗਨ ਲਾਈਏ।
ਸਗਨ ਤੇ ਲਾਈਏ ਮੰਮੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਆ। ਮੈਂ ਵੀ ਕਹਿੰਦੀ ਚੱਲ ਆਪਾਂ ਗੱਲ ਕੀਤੀ ਹੈ ਤੇ ਕਰੀਏ, ਪਰ ਉਹ ਤੇ ਮੰਨਣ ਨਹੀਂ ਡਈ, ਉਹਦਾ ਕੀ ਕਰਾਂ?
ਆਹੋ। ਉਹ ਤੇ ਨਿਆਣੀ ਆ, ਮੈਨੂੰ ਤੇ ਪਤਾ ਵੀ ਵੇਖ ਕਿੱਡਾ ਸੋਹਣਾ ਘਰ ਬਾਹਰ ਅਗਲੀ ਦੱਸਣ ਡਈ, ਮੁੰਡਾ ਕਿੱਡਾ ਸੋਹਣਾ, ਇੰਨਾ ਕਾਰੋਬਾਰ, ਕਿਤੇ ਮੁੜ ਮੁੜ ਥੋੜਾ ਇਹਦੇ ਘਰ ਲੱਭਦੇ ਆ। ਇਹੋ।
ਘਰ ਤੇ ਤੁਹਾਡੀ ਗੱਲ ਸਹੀ ਨਹੀਂ ਲੱਭਦਾ, ਪਰ ਹੁਣ ਮੈਂ ਕਰਾਂਗੀ। ਉਹ ਤੇ ਸਾਰੇ ਰਾਹ ਵੀ ਮੈਨੂੰ ਇਹੀ ਤਰਲੇ ਕਰਦੀ ਆਈ ਆ, ਭਾਬੀ ਇੱਕ ਵਾਰੀ ਮਿਲ ਲਓ, ਇੱਕ ਵਾਰੀ ਮਿਲ ਲਓ। ਮੰਮੀ ਮੈਨੂੰ ਪਤਾ ਵਾ, ਮੈਂ ਵੀ ਪਤਾ ਕੀਤਾ, ਉਹ ਮੁੰਡਾ ਹੈ ਨਹੀਂ, ਉਹਦੇ ਪੱਲੇ ਕੁਛ ਨਹੀਂ ਹੈਗਾ।
ਉਹ ਤੇ ਆ ਨਿਆਣੀ, ਉਹਦਾ ਨਹੀਂ ਦਿਮਾਗ ਕੰਮ ਕਰਦਾ, ਉਹਦੇ ਭੂਤ ਸਵਾਰ ਆ।
ਹੂੰ। ਆਹੋ।
ਤੈਨੂੰ ਪਤਾ ਆਪਾਂ ਤੇ ਸਿਆਣੇ ਆ ਨਾ। ਬਾਕੀ ਗੱਲ ਇੱਕ ਇਹ ਆ, ਜੋ ਮਰਜ਼ੀ ਕਹਿੰਦੀ ਰਵੇ, ਰਿਸ਼ਤਾ ਉੱਥੇ ਹੀ ਹੋਊਗਾ।
ਹੂੰ।
ਇਹ ਮੇਰੀ ਤੂੰ ਗੱਲ ਸੁਣ ਲਾ ਤੇ ਉਹਦੇ ਵੀ ਕੰਨਾਂ ਚੋਂ ਦੀ ਕੱਢ ਦੀ, ਨਹੀਂ ਤੇ ਫਿਰ ਜੇ ਨਾ ਨਾ ਮੰਨੀ ਤੇ ਮੈਨੂੰ ਫਿਰ ਦੂਜੀ ਤਰ੍ਹਾਂ ਵੀ ਸਮਝਾਉਣਾ ਆਉਂਦਾ। ਪੁੱਤ, ਇਹੋ ਜਿਹੇ ਰਿਸ਼ਤੇ ਕਿਤੇ ਲੱਭਦੇ ਆ? ਇਹਨੂੰ ਕੀ ਪਤਾ ਸ਼ਦੈਣ ਨੂੰ, ਉੱਥੇ ਉਹਨੇ ਭੁੱਖੀ ਮਰਨਾ, ਉਹ ਆਪ ਤੁਰਿਆ ਫਿਰਦਾ ਤੇ ਇਹਨੂੰ ਕੀ ਖਵਾਊ, ਇਹਨੂੰ ਕੀ ਲਿਆ ਕੇ ਦਊ?
ਹਾਂ, ਇਹ ਤੇ ਗੱਲ ਹੈ। ਹੂੰ।
ਚਲੋ ਵੇਖਦੀ ਮੈਂ ਦੁਬਾਰਾ ਫੇਰ ਮੇਰੇ ਨਾਲ ਗੱਲ ਕਰਦੀ ਹੈ ਤੇ ਮੈਂ ਉਹਨੂੰ ਕਹਿੰਨੀ ਆ। ਤੇ ਮੈਂ ਤਾਂ ਬਥੇਰਾ ਸਮਝਾਇਆ, ਤੁਹਾਨੂੰ ਮੈਂ ਕੀ ਦੱਸਾਂ ਹੁਣ।
ਅਜੇ ਪੁੱਤ ਉਹ ਸੋਚਦੀ ਨਹੀਂ ਨਾ ਡੂੰਘਾ ਵੀ ਗਾੜੀ ਜਾ ਕੇ ਕੀ ਬਣੂ। ਅਜੇ ਹੁਣ ਹੋਇਆ ਵੀ ਮੁੰਡਾ ਮੁੰਡਾ ਮੁੰਡਾ, ਕੱਲਾ ਮੁੰਡਾ ਮੁੰਡਾ, ਮੁੰਡੇ ਨੂੰ ਕੱਲੇ ਨੂੰ ਵੇਖ ਕੇ ਕੀ ਕਰਾਂਗੇ ਆਪਾਂ?
ਮੈਂ ਤਾਂ ਸਗੋਂ ਮੰਮੀ ਆਨੇ ਬਹਾਨੇ ਸੂਟ ਇਸੇ ਕਰਕੇ ਖਰੀਦੇ, ਮੈਂ ਕਿਹਾ ਚੱਲ ਮੈਨੂੰ ਕਿਹਾ ਜਾਂਦੀ ਜਾਂਦੀ ਸਿਪਨਾ ਵੀ ਦੇ ਦੇ ਕਿ ਕੱਲ ਨੂੰ ਕੋਈ ਗੱਲ ਹੋਊਗੀ ਤਾਂ ਆਪਾਂ ਪਵਾ ਲਾਂਗੇ।
ਕੋਈ ਗੱਲ ਨਹੀਂ, ਜੋ ਮਰਜ਼ੀ ਉਹ ਕਹਿੰਦੇ ਰਹੋ, ਆਪਾਂ ਸਾਗ ਉੱਥੇ ਹੀ ਕਰਨਾ ਜਿੱਥੇ ਹੁਣ ਉਹ ਕਿਹਾ। ਬਹੁਤ ਵਧੀਆ ਸਾਗ ਆ, ਇਹੋ ਜਿਹਾ ਮੁੜ ਕੇ ਘਰ ਬਾਹਰ ਨਹੀਂ ਲੱਭਦਾ, ਭਾਵੇਂ ਢੂੰਡ ਕੇ ਵੀ ਲੱਭੀਏ ਤਾਂ ਵੀ ਨਹੀਂ ਲੱਭਦਾ।
ਹਾਂਜੀ, ਉਹ ਮੰਮੀ ਤੁਹਾਡੀ ਗੱਲ ਸਹੀ ਹੈ।
ਕੋਈ ਨਹੀਂ, ਉਹਨੂੰ ਤੂੰ ਸਮਝਾਵੀਂ ਵੀ ਇੱਥੇ ਹੀ ਹੋਣਾ, ਨਹੀਂ ਤੇ ਫਿਰ ਮੈਂ ਵੀ ਉਹਦੀ ਮਾਂ ਵਾਂ, ਜੇ ਉਹ ਮੇਰੀ ਧੀ ਆ ਨਾ ਤੇ ਫਿਰ ਮੈਂ ਆਪਣੀ ਜਿੱਦ ਤੇ ਆ ਗਈ ਨਾ ਤੇ ਫਿਰ ਵੇਖੀ ਕੀ ਹਾਲ ਹੁੰਦਾ, ਤੇ ਹੋਊ ਵੀ ਉੱਥੇ ਹੀ ਫਿਰ।
ਚਲੋ ਮੈਂ ਕੋਈ ਨਹੀਂ ਕਰਦੀ ਆ ਗੱਲ ਫੇਰ ਇਹਨਾਂ।
ਠੀਕ ਆ।
ਠੀਕ ਆ, ਚਲੋ ਮੰਮੀ ਮੈਂ ਵੇਖਾਂ ਚਾਹ ਧਰੀ ਹੋਣੀ ਨੇ, ਮੈਂ ਨਾਲ ਫੜ ਲਿਆਵਾਂ ਸਮਾਨ ਕੋਈ ਨਾ ਕੋਈ।
ਆਹੋ ਚੱਲ ਚੱਲ ਕੋਈ ਨਹੀਂ, ਲਾਇਆ ਘੁੱਟ ਚਾਹ।
ਚਲੋ ਠੀਕ। ਤੂੰ ਇੱਥੇ ਖਲੋਤੀ ਆਂ, ਆ ਜਾ। ਚਲ ਥੋੜਾ ਜਿਹਾ ਬਹਿ ਹੀ ਜਾਵਾਂ, ਰੈਸਟ ਲੈ ਲਾਂ ਮਾੜੀ ਜੀ। ਤੇ ਫੋਨ ਹੀ ਨਹੀਂ ਚੁੱਕਦੇ, ਪਤਾ ਨਹੀਂ ਕੀ ਗੱਲ ਆ। ਇੰਨੇ ਫੋਨ ਟਰਾਈ ਕੀਤੇ ਨਾ।
ਭਾਬੀ, ਮੈਂ ਨਾ 2 ਮਿੰਟ ਆਉਣੀ ਆ, 2 ਮਿੰਟ ਬਾਹਰ ਚੱਲੀ ਆ, ਬਸ ਕੰਮ ਹੀ।
ਹਾਂਜੀ। ਕਿੱਥੇ ਚੱਲੀ ਆਂ?
2 ਮਿੰਟ ਕੰਮ ਚੱਲੀ ਆ ਭਾਬੀ।
ਕਿਹੜਾ ਕੰਮ ਹੈ ਤੈਨੂੰ? ਮੰਮੀ ਨਹੀਂ ਘਰ ਹੈਗੇ, ਕਿਤੇ ਨਹੀਂ ਜਾਣਾ। ਅੰਦਰ ਬਹਿ, ਅੰਦਰ ਦਾ ਕੰਮ, ਅੰਦਰ ਦੇ ਕੱਪੜੇ ਸਾਂਭ ਲੈ ਜਿਹੜੇ ਰਹਿ ਗਏ। ਬਾਕੀ ਮੈਂ ਕੰਮ ਸਾਰਾ ਕਰਤਾ ਰਸੋਈ ਦਾ। ਮੰਮੀ ਆਉਣਗੇ ਨਾ ਫਿਰ ਪੁੱਛ ਕੇ ਚੱਲ ਜੀ। ਮੰਮੀ ਕਹਿ ਕੇ ਗਏ, ਕਹਿੰਦੇ ਜਾਣ ਨਾ ਦੇਈ ਕਿਤੇ। ਜਾ ਕੋਈ ਨਹੀਂ ਮੇਰਾ ਬਾਊ, ਅੰਦਰ ਜਿਹੜਾ ਕੰਮ ਪਿਆ ਨਾ ਥੋੜਾ ਜਿਹਾ ਉਹ ਕਰ ਲੈ ਕੱਪੜਿਆਂ ਦਾ। ਕਿਤੇ ਕੁੜੀ ਦਾ ਨਹੀਂ ਪਤਾ ਲੱਗਦਾ ਮੈਨੂੰ, ਕਿੰਨਾ ਕੁ ਇਹਨੂੰ ਮੱਥਾ ਮਾਰ ਲਈਏ। ਇਹਦੇ ਵੀਰ ਨੂੰ ਮੈਂ ਕਿੰਨੇ ਫੋਨ ਕੀਤੇ, ਇੱਕ ਫੋਨ ਨਹੀਂ ਚੁੱਕਣ ਦੇ, ਪਤਾ ਨਹੀਂ ਕਿੱਥੇ ਬੈਠੇ ਆ। ਜਾਣਾ ਇਹਨੇ, ਮੈਨੂੰ ਸਭ ਪਤਾ ਇਹਨੇ ਕਿੱਥੇ ਜਾਣਾ ਵਾ। ਮੁੰਡੇ ਨਾਲ ਚੱਲੀ ਹੋਣੀ, ਹੋਰ ਕੀ ਰਿਸ਼ਤਾ ਜੋ ਹੋਣ ਡਿਆ, ਹੁਣ ਕਾਹਲੀਆਂ ਪੈਂਦੀਆਂ ਹੋਣੀਆਂ ਅੰਦਰੋਂ ਅੰਦਰ। ਮੈਂ ਵੀ ਕੀ ਕਰਾਂ, ਮੈਨੂੰ ਤੇ ਆਪ ਨਹੀਂ ਸਮਝ ਆਉਣੀ। ਮੰਮੀ ਵੀ ਬਾਜ਼ਾਰ ਚਲ ਗਏ ਆ, ਵੇਖਾਂ ਅੰਦਰ ਚਲ ਗਈ ਆ। ਕਿਤੇ ਭਰਾ ਨੂੰ ਫੋਨ ਕਰਾਂ, ਇਹਨਾਂ ਨਾਲ ਗੱਲ ਕਰਾਂ, ਫੇਰ ਮੇਰੇ ਤੇ ਗੱਲ ਆ ਜਾਣੀ ਕਿ ਘਰ ਬੈਠੀ ਧਿਆਨ ਨਹੀਂ ਰੱਖਿਆ। ਚੱਲ ਮੈਂ ਫੋਨ ਕਰਦੀ ਆ ਇੱਕ ਵਾਰੀ, ਵੇਖ ਹੀ ਲਵਾਂ ਅੰਦਰ ਹੈਗੀ ਆ। ਇੱਕ ਤਾਂ ਫੋਨ ਹੀ ਨਹੀਂ ਛੇਤੀ ਚੁੱਕਦੇ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ। ਫੋਨ ਤੇ ਚੁੱਕ ਲਿਆ ਕਰੋ ਯਾਰ, ਇੰਨੇ ਫੋਨ ਮੈਂ ਕਰਨ ਡਈ ਤੁਹਾਨੂੰ। ਸਾਇਲੈਂਟ ਲੱਗਾ ਸੀਗਾ। ਤੈਨੂੰ ਬੈਲ ਨੂੰ ਔਨ ਕਰ ਲਿਆ ਕਰੋ ਨਾ, ਕੋਈ ਕੰਮ ਹੀ ਹੁੰਦਾ ਬੰਦੇ ਨੂੰ ਤਾਂ ਹੀ ਫੋਨ ਕਰਦਾ ਕੋਈ। ਸਾਨੂੰ ਇੰਨੀ ਟੈਨਸ਼ਨ ਪਈ ਹੋਈ ਤੇ ਤੁਸੀਂ ਵੀ ਨਾ ਬਸ।
ਟੈਨਸ਼ਨ ਇਹੀ ਹੈ ਕਿ ਹੁਣ ਅਸੀਂ ਲੱਗੇ ਆ ਸ਼ੰਮੀ ਵਾਸਤੇ ਨਾ, ਅਸੀਂ ਮੁੰਡਾ ਵੇਖ ਲਿਆ ਹੈ। ਉਹ ਮੰਮੀ ਦੀ ਸਹੇਲੀ ਸੀ ਤੇ ਉਹਨਾਂ ਨੇ ਦੱਸ ਪਾਈ ਸੀ ਕੋਈ। ਘਰ ਬਾਰ ਬਹੁਤ ਵਧੀਆ, ਮੁੰਡਾ ਵੀ ਬਹੁਤ ਸੋਹਣਾ ਹੈ। ਹਾਂ, ਡਿਮਾਂਡ ਵੀ ਨਹੀਂ ਹੈਗੀ ਉਹਨਾਂ ਦੀ ਕੋਈ। ਤੇ ਅਸੀਂ ਨਾ ਬਸ ਹੁਣ ਵਿਆਹ ਦੀ ਤਿਆਰੀ ਕਰਨੀ ਉਹਦੀ। ਮੰਮੀ ਦੇ ਕਹਿਣ ਡੇ ਕਿ ਵਿਆਹ ਦੀ ਤਿਆਰੀ ਕਰਨੀ ਹੈ ਤੇ ਤੁਸੀਂ ਵੀ ਇੰਜ ਕਰਿਓ, ਹਫ਼ਤੇ ਦੀਆਂ ਛੁੱਟੀਆਂ ਲੈ ਕੇ ਤੇ ਆ ਜਿਓ। ਆਇਆ ਨਹੀਂ ਜਾਣਾ ਯਾਰ, ਏਦਾਂ ਤਾਂ ਨਾ ਨਾ ਕਰੋ। ਚੱਲ ਠਾਕਾ ਅਸੀਂ ਲਾ ਦਾਂਗੇ, ਇਹ ਸੰਭਾਲ ਲਾਂਗੇ, ਵਿਆਹ ਤੇ ਤਾਂ ਤੁਹਾਡਾ ਹੋਣਾ ਜ਼ਰੂਰੀ ਹੈ ਨਾ। ਨਹੀਂ ਨਹੀਂ, ਇਹ ਏਦਾਂ ਨਹੀਂ ਹੋਣਾ, ਮੈਂ ਇਕੱਲੀ ਕੀ ਕੀ ਸਾਂਭਾਂਗੀ ਯਾਰ। ਕੋਸ਼ਿਸ਼ ਕਰਿਓ ਇੱਕ ਅੱਧੇ ਦਿਨ ਲਈ ਆ ਜਿਓ, ਨਹੀਂ ਹਫਤਾ ਨਿਕਲਣਾ ਤੇ ਵਿਆਹ ਤੋਂ 2 ਦਿਨ ਪਹਿਲੋਂ ਆ ਜਿਓ। ਇਹ ਇੰਨੇ ਕੰਮ ਹੁੰਦੇ ਵਿਆਹ ਦੇ ਯਾਰ। ਮੈਂ ਸਾਂਭ ਤੇ ਲਵਾਂਗੀ, ਉਹ ਨਹੀਂ ਕੋਈ ਗੱਲ ਹੈਗੀ। ਹਾਂਜੀ, ਤੇ ਪੈਸੇ ਦਾ ਵੀ ਅਰੇਂਜਮੈਂਟ ਕਰਨਾ ਨਾ। ਠੀਕ ਹੈ, ਠੀਕ ਹੈ। ਚਲੋ ਉਹ ਤੇ ਮੈਂ ਵੀ ਕਰ ਲਾਂਗੀ ਥੋੜਾ ਬਹੁਤਾ, ਰਿਸ਼ਤੇਦਾਰ ਵੀ ਹੈਗੇ ਆ, ਰਲ ਕੇ ਕਰ ਲਾਂਗੇ ਸਾਰੇ। ਬਾਕੀ ਤੁਸੀਂ ਵੀ ਭੇਜ ਦਿਓ ਨਾ, ਟਾਈਮ ਨਾਲ ਪਾ ਦਿਓ ਪੈਸੇ। ਹਾਂਜੀ। ਨਹੀਂ, ਉਹ ਮੰਮੀ ਨੇ ਤੇ ਗਹਿਣਾ ਗੁਣਾ ਤੇ ਕਰ ਲਿਆ ਜੋ ਵੀ ਆ। ਅੱਜ ਮੇਰੇ ਹਿਸਾਬ ਨਾਲ ਬਾਜ਼ਾਰ ਇਸੇ ਕੰਮ ਹੀ ਗਏ ਹੋ। ਹਾਂਜੀ। ਸ਼ੰਮੀ ਠੀਕ ਆ, ਖੁਸ਼ ਆ। ਹਾਂਜੀ ਹਾਂਜੀ, ਠੀਕ ਹੈ। ਚਲੋ ਕੋਈ ਗੱਲ ਨਹੀਂ, ਹੁਣ ਮੈਂ ਫੋਨ ਰੱਖਦੀ ਆ, ਮੈਂ ਥੋੜਾ ਜਿਹਾ ਕੰਮ ਹੈਗਾ ਘਰ ਦਾ ਕਰ ਲਵਾਂ, ਤੇ ਮੰਮੀ ਆਉਂਦੇ ਤੇ ਫਿਰ ਮੈਂ ਤੁਹਾਨੂੰ ਗੱਲ ਕਰਾਉਣੀ ਮੰਮੀ ਦੇ ਨਾਲ ਵੀ। ਹਾਂਜੀ, ਮੰਮੀ ਨੂੰ ਪੁੱਛ ਲਿਓ ਤੁਸੀਂ, ਤਸੱਲੀ ਕਰ ਲਿਓ ਆਪਣੀ। ਠੀਕ, ਅੱਛਾ, ਸਤਿ ਸ਼੍ਰੀ ਅਕਾਲ।
ਮੇਰਾ ਫੋਨ ਕਰਨਾ ਸਾਹਿਲ ਨੂੰ ਬਹੁਤ ਜ਼ਰੂਰੀ ਆ। ਇੱਕ ਵਾਰੀ ਗੱਲ ਤੇ ਕਰਾਂ। ਭਾਬੀ ਨੇ ਤੇ ਮੈਨੂੰ ਜਾਣ ਹੀ ਨਹੀਂ ਦੇਣਾ ਘਰੋਂ। ਮੈਂ ਸੋਚਿਆ ਸੀ ਚੱਲ ਮੰਮੀ ਕਿਤੇ ਗਏ ਆ ਤੇ ਮੈਂ ਇੱਕ ਵਾਰੀ ਉਹਨਾਂ ਨਾਲ ਗੱਲ ਕਰਦੀ ਜਾ ਕੇ।
ਹੈਲੋ।
ਹੈਲੋ, ਹਾਂ ਸਾਹਿਲ, ਕੀ ਹਾਲ ਨੇ?
ਮੈਂ ਠੀਕ ਆ ਯਾਰ, ਮੈਂ ਵੇਟ ਕਰਨ ਡਿਆ ਸੀ।
ਯਾਰ ਵੇਟ ਕੀ ਕਰਨ ਦੇ ਹੋ ਤੁਸੀਂ? ਮੈਨੂੰ ਤੇ ਭਾਬੀ ਘਰੋਂ ਨਿਕਲਣ ਹੀ ਨਹੀਂ ਦੇਣ ਦੇ। ਮੇਰਾ ਤੁਹਾਨੂੰ ਮਿਲਣਾ ਬਹੁਤ ਜ਼ਰੂਰੀ ਆ। ਮੇਰੀ ਗੱਲ ਸੁਣੋ, ਜੇ ਹੋ ਸਕਦਾ ਤੇ ਤੁਸੀਂ ਘਰ ਹੀ ਆ ਜਾਓ ਫਿਰ।
ਉਹ ਯਾਰ ਨਹੀਂ, ਘਰ ਨਹੀਂ ਮੈਂ ਆ ਸਕਦਾ। ਘਰ ਤੁਹਾਨੂੰ ਪਤਾ ਵਾ ਹਾਲਾਤ ਹੋਰ ਵਿਗੜ ਜਾਣੇ ਆ। ਉਹਨਾਂ ਨੇ ਗੱਲ ਤੇ ਸੁਣਨੀ ਨਹੀਂ ਮੇਰੀ ਕੋਈ।
ਯਾਰ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਇੱਕ ਵਾਰੀ ਤੁਸੀਂ ਗੱਲ ਤੇ ਕਰ ਸਕਦੇ ਹੋ ਨਾ ਆਣ ਕੇ ਮੇਰੇ ਘਰਦਿਆਂ ਨਾਲ।
ਪਰ ਯਾਰ ਆਪਾਂ ਤੇ ਜੋ ਸੋਚਿਆ ਸੀ, ਆਪਾਂ ਮਿਲ ਕੇ ਗੱਲ ਕਰਦੇ ਆ ਨਾ ਇੱਕ ਵਾਰੀ। ਤੁਸੀਂ ਕਿਸੇ ਨਾ ਕਿਸੇ ਬਹਾਨੇ ਇੱਕ ਵਾਰੀ ਬਾਹਰ ਤੇ ਆਓ।
ਮੇਰਾ ਤੁਹਾਨੂੰ ਮਿਲਣ ਦੀ ਗੱਲ ਹੋਰ ਆ। ਮੈਂ ਇਹ ਚਾਹੁੰਦੀ ਆ ਕਿ ਤੁਸੀਂ ਘਰ ਆ ਕੇ ਮੰਮੀ ਤੇ ਭਾਬੀ ਜੀ ਨਾਲ ਗੱਲ ਕਰੋ। ਵੀਰਾ ਮੇਰਾ ਤੇ ਘਰ ਨਹੀਂ ਹੁੰਦਾ, ਪਰ ਭਾਬੀ ਨਾਲ ਤੇ ਇੱਕ ਵਾਰੀ ਤੁਸੀਂ ਗੱਲ ਕਰੋ ਨਾ ਫੇਸ ਟੂ ਫੇਸ। ਸ਼ਾਇਦ ਕਿਤੇ ਭਾਬੀ ਮੰਮੀ ਮੰਨ ਹੀ ਜਾਣ ਤੇ ਸਾਡਾ ਦੋਵਾਂ ਦਾ ਰਿਸ਼ਤਾ ਹੋ ਜੇ। ਹੋਰ ਕੀ ਚਾਹੀਦਾ ਆਪਾਂ ਦੋਨਾਂ ਨੂੰ?
ਯਾਰ ਫਿਰ ਇਦਾਂ ਵਾ, ਇੱਕ ਵਾਰੀ ਤੁਸੀਂ ਉਹਨਾਂ ਨਾਲ ਗੱਲ ਕਰੋ, ਫੇਰ ਹੀ ਮੈਂ ਘਰ ਆ ਸਕਦਾ ਵਾਂ। ਇੱਕਦਮ ਮੈਂ ਇਦਾਂ ਆਉਂਗਾ, ਫਿਰ ਤੁਹਾਨੂੰ ਪਤਾ ਵਾ ਉਹਨਾਂ ਨੇ ਜਿਹੜੀ ਮਾੜੀ ਮੋਟੀ ਗੱਲ ਸੁਣਨੀ, ਉਹ ਵੀ ਨਹੀਂ ਸੁਣਨੀ।
ਸਾਹਿਲ, ਮੈਂ ਬੜੀ ਯਾਰ ਗੱਲ ਕਰਕੇ ਵੇਖ ਲਈ ਆ, ਪਰ ਉਹ ਨਹੀਂ ਮੰਨਦੇ ਪਏ। ਮੈਂ ਹੁਣ ਤੁਹਾਨੂੰ ਇੱਕੋ ਹੀ ਰਿਕੁਐਸਟ ਕਰਨ ਦੀ ਆ ਕਿ ਇੱਕ ਵਾਰੀ ਤੁਸੀਂ ਘਰੇ ਆ ਕੇ ਗੱਲ ਕਰ ਲਓ। ਕੋਈ ਗੱਲ ਨਹੀਂ, ਕੋਈ ਵਧੀਕੀ ਨਹੀਂ ਹੁੰਦੀ ਤੁਹਾਡੇ ਨਾਲ। ਮੈਂ ਹੈਗੀ ਆ ਨਾ ਇੱਥੇ, ਮੈਂ ਸਭ ਕੁਝ ਸਾਂਭ ਲਵਾਂਗੀ। ਤੁਸੀਂ ਐਵੇਂ ਨਾ ਡਰੀ ਜਾਓ, ਆਓ ਘਰ ਇੱਕ ਵਾਰੀ।
ਜੇ ਇਦਾਂ ਦੀ ਗੱਲ ਹੈ ਨਾ, ਤੇ ਫਿਰ ਮੈਂ ਆ ਹੀ ਜਾਂਦਾ ਅੱਜ ਘਰੇ।
ਚਲੋ ਠੀਕ ਆ, ਆ ਜਾਓ ਤੁਸੀਂ, ਕੋਈ ਗੱਲ ਨਹੀਂ। ਭਾਬੀ ਤੇ ਪਹਿਲੇ ਵੀ ਤੁਹਾਨੂੰ ਇੱਕ ਦੋ ਵਾਰੀ ਮਿਲੇ ਆ, ਉਹਨਾਂ ਨੂੰ ਤੇ ਤੁਹਾਡਾ ਪਤਾ ਹੀ ਆ। ਵੇਖੋ, ਇੱਕ ਵਾਰੀ ਤੁਸੀਂ ਗੱਲ ਕਰਕੇ ਵੇਖੋ ਇਹਨਾਂ ਨਾਲ, ਜੇ ਗੱਲ ਬਣ ਜੇ ਤੇ। ਪਤਾ ਨਹੀਂ, ਮੈਨੂੰ ਤੇ ਆਪ ਕੁਛ ਨਹੀਂ ਸੁੱਝਦਾ ਪਿਆ। ਐਂ ਲੱਗਦਾ ਪਿਆ ਜਿਵੇਂ ਜ਼ਿੰਦਗੀ ਖਤਮ ਹੋ ਚੱਲੀ ਮੇਰੀ।
ਨਹੀਂ ਨਹੀਂ ਯਾਰ, ਤੁਸੀਂ ਕਿਸੇ ਚੀਜ਼ ਦੀ ਟੈਨਸ਼ਨ ਨਾ ਲਓ, ਮੈਂ ਆ ਗਿਆ, ਬਸ 10-5 ਮਿੰਟਾਂ 'ਚ ਹੀ ਆ ਗਿਆ ਮੈਂ।
ਠੀਕ ਆ। ਹਾਏ ਰੱਬਾ, ਸਾਰਾ ਕੁਝ ਠੀਕ ਰੱਖਿਓ ਬਾਬਾ ਜੀ। ਕਿਤੇ ਉਹ ਨਾ ਹੋਵੇ ਕਿ ਇੱਥੇ ਕਲੇਸ਼ ਹੀ ਪੈ ਜੇ। ਇੱਕ ਵਾਰੀ ਗੱਲ ਤੇ ਕਰਕੇ ਵੇਖਣ, ਕੀ ਪਤਾ ਕੋਈ ਗੱਲ ਹੀ ਬਣ ਜੇ, ਮੰਨ ਹੀ ਜਾਣ ਦੋਵੇਂ ਜਾਣੇ। ਭਾਬੀ ਵੀ ਗੁੱਸੇ 'ਚ ਹੈਗੇ ਆ, ਪਤਾ ਨਹੀਂ ਕੀ ਕਹਿਣਗੇ ਸਾਹਿਲ ਨੂੰ।